ਨਮਸਕਾਰ ਜੀ, ਮੇਰਾ ਨਾਮ Chand Ratan ਹੈ। ਮੈਂ ਪਿਛਲੇ ਕਈ ਸਮੇਂ ਤੋਂ gathiya ਦੀ ਬਿਮਾਰੀ ਨਾਲ ਬਹੁਤ ਪਰੇਸ਼ਾਨ ਸੀ। ਮੇਰੇ ਤੋਂ ਤਾਂ ਉਂਗਲਾਂ ਦਾ, ਗੋਡੇ ਦਾ ਕੋਈ ਹੱਥ ਪੈਰ ਚੱਕਿਆ ਵੀ ਨਹੀਂ ਜਾਂਦਾ ਸੀ ਅਤੇ ਮੈਂ ਇਲਾਜ ਸ਼ੁਰੂ ਕੀਤਾ, ਪਰ ਉਹਨਾਂ ਨੇ ਟੈਸਟ ਵਗੈਰਾ ਬਹੁਤ ਕਰਾਏ ਮੇਰੇ, ਪਰ ਮੈਨੂੰ ਕੋਈ ਓਨਾ ਫਰਕ ਨਹੀਂ ਪਿਆ। ਫਿਰ ਮੈਨੂੰ ਕਿਸੇ ਰਿਸ਼ਤੇਦਾਰ ਨੇ ਇੰਝ ਦੱਸਿਆ ਵੀ ਤੁਸੀਂ ਨਾ ਡਾਕਟਰ ਸ਼ਾਰਦਾ ਜੀ ਤੋਂ ਸਲਾਹ ਲਓ ਅਤੇ ਉਹ ਇਸ ਕੰਮ ਦੇ ਮਾਹਰ ਨੇ। ਮੈਂ ਉਹਨਾਂ ਕੋਲ ਗਿਆ ਅਤੇ ਉਹਨਾਂ ਨੇ ਮੇਰੀਆਂ ਰਿਪੋਰਟਾਂ ਦੇਖ ਕੇ ਮੈਨੂੰ ਦਵਾਈ ਦੇਣੀ ਸ਼ੁਰੂ ਕੀਤੀ ਅਤੇ ਮੈਨੂੰ ਉਹ ਡੇ ਬਾਈ ਡੇ ਹੌਲੀ ਹੌਲੀ ਕੁਛ ਫਰਕ ਮਹਿਸੂਸ ਹੁੰਦਾ ਨਜ਼ਰ ਆਇਆ ਅਤੇ ਮੈਂ ਤਿੰਨ ਚਾਰ ਮਹੀਨੇ ਰੈਗੂਲਰਲੀ ਦਵਾਈ ਖਾਧੀ ਅਤੇ ਉਹਨਾਂ ਦੇ ਦੱਸੇ ਅਨੁਸਾਰ ਪਰਹੇਜ਼ ਵੀ ਕਰਦਾ ਰਿਹਾ ਅਤੇ ਹੁਣ ਮੈਨੂੰ ਬਹੁਤ ਹੀ ਜ਼ਿਆਦਾ ਫਰਕ ਹੈ। ਹੁਣ ਮੈਂ ਆਰਾਮ ਦੇ ਨਾਲ ਚੌਂਕੜੀ ਮਾਰ ਕੇ ਬੈਠ ਵੀ ਸਕਦਾ ਅਤੇ ਆਪਣੇ ਡੇਲੀ ਦਾ ਕੰਮ ਵੀ ਕਰ ਸਕਦਾ। ਬੜੀ ਮਿਹਰਬਾਨੀ ਡਾਕਟਰ ਸ਼ਾਰਦਾ ਜੀ ਦੀ, ਜਿਨ੍ਹਾਂ ਨੇ ਮੈਨੂੰ ਐਸੀ ਉਹ ਕਰਤਾ, ਤੁਰਨ ਫਿਰਨ ਦੇ ਲਾਇਕ ਕਰਤਾ।